Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪਜੋਤ ਸਿੰਘ। ਖਬਰ ਸਾਹਮਣੇ ਆ ਰਹੀ ਹੈ England ਤੋਂ, ਜਿੱਥੇ ਦੋ ਭਾਰਤੀ ਮਾਂ ਪੁੱਤ ਨੂੰ ਸਜ਼ਾ ਹੋਈ ਹੈ। ਜੀ ਹਾਂ, ਦੱਸ ਦੇ ਕਿ ਭਾਰਤੀ ਮਾਂ ਪੁੱਤ ਨੂੰ ਸਜ਼ਾ ਹੋਈ ਹੈ England ਦੇ ਵਿੱਚ। England ਦੀ ਕੋਰਟ ਦੇ ਵੱਲੋਂ ਸਜ਼ਾ ਸੁਣਾਈ ਗਈ ਹੈ। 8000 ਪਾਉਂਡ ਦੇ ਸਾਜ਼ਿਸ਼ ਰਚੀ ਗਈ ਕਿ 8000 ਪਾਉਂਡ ਦੀ ਜਿਹੜੀ ਹੈ ਚੋਰੀ ਕੀਤੀ ਜਾਵੇ ਤੇ ਉਸ ਤੋਂ ਬਾਅਦ ਕੋਰਟ ਦੇ ਵਿੱਚ ਕੇਸ ਚੱਲਿਆ ਤੇ ਹੁਣ ਸਾਊਥਹੈਂਪਟਨ ਦੀ ਕੋਰਟ ਨੇ ਸਜ਼ਾ ਸੁਣਾਈ ਹੈ। ਦੱਸ ਦਈਏ ਕਿ ਕੁਲਵੰਤ ਕੌਰ ਤੇ ਉਸ ਦਾ ਪੁੱਤ ਜੰਗ ਸਿੰਘ ਲੰਕਨਪਾਲ ਜਿਸ ਦਾ ਨਾਮ ਹੈ, ਤਾਂ ਦੱਸ ਦੇ ਕਿ ਮਾਂ ਕੁਲਵੰਤ ਕੌਰ ਹੈ ਇਸ ਦੀ ਤੇ ਇਸ ਨੂੰ 15 ਮਹੀਨੇ ਤੇ ਇਸ ਦੇ ਪੁੱਤ ਜੰਗ ਸਿੰਘ ਨੂੰ 30 ਮਹੀਨਿਆਂ ਦੀ ਸਜ਼ਾ ਸੁਣਾਈ ਗਈ ਹੈ England ਦੇ ਵਿੱਚ। ਤਾਂ ਦੱਸ ਦੇ ਕਿ England ਦੇ ਵਿੱਚ ਦੋ ਭਾਰਤੀ ਮਾਂ ਪੁੱਤ ਨੂੰ ਸਜ਼ਾ ਸੁਣਾਈ ਗਈ ਹੈ। ਭਾਰਤੀ ਮਾਂ ਪੁੱਤ ਨੂੰ ਜੇਲ੍ਹ ਹੋਈ ਹੈ। ਤਾਂ ਦੱਸ ਦਈਏ ਕਿ 8000 ਪਾਉਂਡ ਦੀ ਚੋਰੀ ਦੀ ਸਾਜ਼ਿਸ਼ ਰਚੀ ਗਈ ਹੈ ਇਹਨਾਂ ਦੇ ਵੱਲੋਂ। ਦਰਅਸਲ ਮਾਮਲਾ ਪੂਰਾ ਤੁਹਾਨੂੰ ਸਮਝਾ ਦਿੰਦੇ ਆ। ਇਹਨਾਂ ਦੋਨਾਂ ਮਾਵਾਂ ਪੁੱਤਾਂ ਦੇ ਵੱਲੋਂ ਜਿਹੜਾ ਇੱਕ ਪਲਾਨ ਬਣਾਇਆ ਗਿਆ ਕਿ ਅਸੀਂ ਸਿੱਖ ਕਮਿਊਨਿਟੀ ਦੀ ਵਿਆਹ ਦੇ ਵਿੱਚ ਹੈਲਪ ਕਰਦੇ ਹਾਂ, ਜੋ ਗਰੀਬ ਵਿਆਹ ਨੇ ਉੱਥੇ England ਦੇ ਵਿੱਚ ਅਸੀਂ ਵਿਆਹ ਕਰਦੇ ਹਾਂ ਗਰੀਬਾਂ ਦੇ। ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਉਸ ਨੂੰ ਲੈ ਕੇ ਲਗਾਤਾਰ ਰਕਮ ਇਕੱਠੀ ਕੀਤੀ, ਰੁਪਏ ਇਕੱਠੇ ਕੀਤੇ ਲੋਕਾਂ ਤੋਂ ਤੇ ਰੁਪਏ ਇਕੱਠੇ ਕਰਨ ਤੋਂ ਬਾਅਦ ਉੱਥੋਂ ਉਹ ਫਰਾਰ ਹੋ ਜਾਂਦੇ ਆ। ਤਾਂ ਦੱਸ ਦਈਏ ਕਿ ਸਾਊਥਹੈਂਪਟਨ ਦੀ ਕੋਰਟ ਦੇ ਵੱਲੋਂ ਫੈਸਲਾ ਲਿਆ ਗਿਆ, ਇੱਕ ਵੱਡਾ ਐਕਸ਼ਨ ਲਿਆ ਗਿਆ ਇਹਨਾਂ ਮਾਵਾਂ ਪੁੱਤਾਂ ਤੇ। ਤਾਂ ਦੱਸ ਦਈਏ ਇਹਨਾਂ ਮਾਂ ਪੁੱਤ ਨੂੰ ਹੁਣ ਸਜ਼ਾ ਸੁਣਾਈ ਗਈ ਹੈ। ਮਾਂ ਕੁਲਵੰਤ ਕੌਰ ਹੈ ਇਸ ਦੀ ਔਰ ਇਸ ਦਾ ਮੁੰਡਾ ਜੰਗ ਸਿੰਘ, ਜੰਗ ਸਿੰਘ ਨੂੰ ਸਜ਼ਾ ਸੁਣਾਈ ਹੈ 30 ਮਹੀਨਿਆਂ ਦੀ ਤੇ ਇਸ ਦੀ ਮਾਂ ਕੁਲਵੰਤ ਕੌਰ ਨੂੰ ਸਜ਼ਾ ਸੁਣਾਈ ਗਈ ਹੈ 15 ਮਹੀਨੇ ਦੀ। ਤਾਂ ਦੱਸ ਦਈਏ ਕਿ ਦੋ ਦੇਖ ਸਕਦੇ ਹੋ ਸੀ ਇੱਕ ਮਾਂ ਪੁੱਤ ਨੂੰ ਸਜ਼ਾ ਸੁਣਾਈ ਗਈ ਹੈ England ਦੇ ਵਿੱਚ। ਸਾਊਥਹੈਂਪਟਨ ਕੋਰਟ ਦੇ ਵੱਲੋਂ ਇਹ ਸਜ਼ਾ ਜਿਹੜੀ ਹੈ ਸੁਣਾਈ ਗਈ ਹੈ ਤੇ ਇਸ ਦੇ ਵਿੱਚ ਦੱਸ ਦਈਏ ਕਿ ਮਾਂ ਪੁੱਤ ਨੂੰ 15 ਮਹੀਨੇ ਤੇ 30 ਮਹੀਨੇ ਦੀ ਸਜ਼ਾ ਜਿਹੜੀ ਹੈ ਸੁਣਾਈ ਗਈ ਹੈ। ਪੁੱਤ ਜੰਗ ਸਿੰਘ ਜਿਸ ਦਾ ਨਾਮ ਹੈ ਮੁੰਡਾ, ਉਸ ਨੂੰ 30 ਮਹੀਨਿਆਂ ਦੀ ਸਜ਼ਾ ਤੇ ਉਸ ਦੀ ਮਾਂ ਕੁਲਵੰਤ ਕੌਰ ਨੂੰ 15 ਮਹੀਨੇ ਦੀ ਸਜ਼ਾ ਸੁਣਾਈ ਗਈ ਹੈ। ਜੇਲ੍ਹ ਦੇ ਵਿੱਚ ਰਹਿਣਾ ਪਏਗਾ ਹੁਣ ਇਹਨਾਂ ਨੂੰ। ਤਾਂ ਦੱਸ ਦਈਏ ਕਿ England ਦੇ ਵਿੱਚ ਰਹਿ ਰਹੇ ਸਿੱਖ ਕਮਿਊਨਿਟੀ ਤੋਂ ਇਹਨਾਂ ਦੇ ਵੱਲੋਂ ਰੁਪਏ ਇਕੱਠੇ ਕੀਤੇ ਜਾਂਦੇ ਆ। ਔਰ ਜੇ ਗੱਲ ਕਰੀਏ ਤਾਂ ਉਧਰਲੀ ਕਰੰਸੀ ਹਿਸਾਬ ਨਾਲ ਪਾਉਂਡ ਇਕੱਠੇ ਕੀਤੇ ਇਹਨਾਂ ਨੇ, ਪਾਉਂਡ ਇਕੱਠੇ ਕੀਤੇ ਇਹ ਕਹਿ ਕੇ ਕਿ ਅਸੀਂ ਸਿੱਖ ਕਮਿਊਨਿਟੀ ਦੀ ਭਲਾਈ ਦੇ ਲਈ, ਉਹਨਾਂ ਦੀ ਬੈਟਰਮੈਂਟ ਦੇ ਲਈ ਜਾਂ ਹੋਰ ਲੋੜਵੰਦ ਜਿਹੜੇ ਨੇ ਵਿਆਹ ਹੋਣੇ ਨੇ ਕੁੜੀਆਂ ਦੇ, ਉਹਨਾਂ ਦੇ ਵਿੱਚ ਇਹ ਅਮਾਉਂਟ ਖਰਚਾਂਗੇ। ਪਰ ਦੱਸ ਦਈਏ ਕਿ ਇਦਾਂ ਇਹਨਾਂ ਨੇ ਠੱਗੀ ਮਾਰੀ ਉਹਨਾਂ ਦੇ ਨਾਲ 8000 ਪਾਉਂਡ ਦੀ। ਤੇ ਉਸ ਤੋਂ ਬਾਅਦ ਜਿਵੇਂ ਇੱਕ ਗਰੁੱਪ ਦੇ ਵੱਲੋਂ ਸ਼ਿਕਾਇਤ ਕੀਤੀ ਗਈ, ਇੱਕ ਦੱਸ ਦਈਏ ਕਿ ਮਹਿਲਾਵਾਂ ਦਾ ਗਰੁੱਪ ਸੀ ਜਿਨ੍ਹਾਂ ਤੋਂ ਇਹਨਾਂ ਨੇ ਪਾਉਂਡ ਇਕੱਠੇ ਕੀਤੇ ਸੀ, ਉਹਨਾਂ ਦੇ ਵੱਲੋਂ ਜਿਹੜਾ ਉਹਨਾਂ ਦੇ ਵੱਲੋਂ ਇਹਨਾਂ ਨੂੰ ਉਹਨਾਂ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਇਹਨਾਂ ਦੀ ਤੇ ਸ਼ਿਕਾਇਤ ਕਰਨ ਤੋਂ ਬਾਅਦ ਇਹਨਾਂ ਨੂੰ ਹੁਣ ਕੋਰਟ ਦੇ ਵੱਲੋਂ ਸਜ਼ਾ ਸੁਣਾਈ ਗਈ ਹੈ। ਤਾਂ ਦੱਸ ਦਈਏ ਕਿ ਇਸ ਦੀ ਮਾਂ ਜੋ ਉਸ ਦਾ ਨਾਮ ਕੁਲਵੰਤ ਕੌਰ ਹੈ, ਉਸ ਨੂੰ 15 ਮਹੀਨੇ ਤੇ ਇਸ ਦੇ ਮੁੰਡੇ